Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਮੰਗਲਵਾਰ 19 ਦਸੰਬਰ ਨੂੰ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲੀ ਗੱਲਬਾਤ ਕਰਨੀ ਹੈ, ਵਾਸ਼ਿੰਗਟਨ ਦੇ ਵਿੱਚ ਇੱਕ ਡੇ ਕੇਅਰ ਦੇ ਵਿੱਚ ਬੱਚਿਆਂ ਨੂੰ ਬੈਨਾਡਰਿਲ ਦੇਣ ਦਾ ਮਾਮਲਾ ਸਾਹਮਣੇ ਆਇਆ। ਦੂਜੀ ਗੱਲਬਾਤ, ਉੱਤਰੀ ਕੋਰੀਆ ਦਾ ਅਮਰੀਕਾ ਲਈ ਜਿਹੜਾ ਅਮਰੀਕਾ ਦੇ ਵਿਰੁੱਧ ਉਹਦਾ ਰੁਖ ਆ, ਉਹ ਹੋਰ ਸਖਤ ਹੋ ਰਿਹਾ। ਤੇ ਤੀਜੀ ਗੱਲਬਾਤ ਕਰਨਾ ਕਿ ਚੀਨ ਦਾ ਅਮਰੀਕਾ ਦੀਆਂ ਚੋਣਾਂ ਦੇ ਵਿੱਚ ਦਖਲ ਦੇ ਬਾਰੇ ਕੀ ਗੱਲਬਾਤ ਚੱਲ ਰਹੀ ਹੈ। ਤੇ ਚੌਥੀ ਗੱਲਬਾਤ ਆਪਾਂ ਸਾਂਝੀ ਕਰਨੀ ਹੈ, ਟੈਕਸਸ ਦੇ ਗਵਰਨਰ ਵੱਲੋਂ ਪ੍ਰਵਾਸੀਆਂ ਉੱਪਰ ਸਖਤੀ ਲਈ ਨਵਾਂ ਕਾਨੂੰਨ ਬਣਾਇਆ ਗਿਆ। ਤੇ ਆਖਰੀ ਗੱਲਬਾਤ, ਡੋਨਲਡ ਟਰੰਪ ਵੱਲੋਂ ਨਿੱਕੀ ਹੇਲੀ ਦੀ ਆਲੋਚਨਾ ਕੀਤੀ ਜਾ ਰਹੀ ਹੈ ਤੇ ਟੀਵੀ ਐਡ ਉਹਦਾ ਵਿਰੋਧ ਕਰਨ ਦੇ ਲਈ ਦਿੱਤੀਆਂ ਜਾ ਰਹੀਆਂ। ਸਭ ਤੋਂ ਪਹਿਲੀ ਗੱਲ ਵਾਸ਼ਿੰਗਟਨ ਲਿਨਵੁੱਡ ਦੀ ਖਬਰ। ਵਾਸ਼ਿੰਗਟਨ ਲਿਨਵੁੱਡ ਦੇ ਵਿੱਚ ਇੱਕ ਲਾਸੂਟ ਫਾਈਲ ਕੀਤਾ ਗਿਆ ਇੱਕ ਡੇ ਕੇਅਰ, ਉਹਦਾ ਨਾਂ Little Hands Big Hearts Early Learning ਆ ਲਿਨਵੁੱਡ ਦੇ ਵਿੱਚ, ਤੇ ਇਹ ਨਵੰਬਰ ਦੀ ਘਟਨਾ ਦੱਸੀ ਜਾ ਰਹੀ ਆ। ਬਹੁਤੇ ਮਾਪੇ ਉਹਨਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਆ ਤੇ ਹੁਣ ਇਸ ਡੇ ਕੇਅਰ ਦੇ ਬਾਰੇ ਤੇ ਦੂਜੇ ਪਰਿਵਾਰਾਂ ਨੂੰ ਵਾਰਨਿੰਗ ਵੀ ਦਿੱਤੀ ਆ। ਜਿੱਥੇ ਉਹਨਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਉੱਥੇ ਨਾਲ ਨਾਲ ਲੋਕਾਂ ਨੂੰ ਵੀ ਕਿਹਾ ਕਿ ਜੇ ਕਿਸੇ ਨਾਲ ਲਗਭਗ ਇਸ ਤਰ੍ਹਾਂ ਦੀਆਂ ਘਟਨਾਵਾਂ ਇਸ ਡੇ ਕੇਅਰ, ਜਿਹਦਾ ਨਾਂ ਕਿ ਲਿਟਲ ਹੈਂਡਸ ਬਿਗ ਹਾਰਟਸ ਆ, ਵਾਪਰੀਆਂ ਹੋਣ ਤੇ ਉਹ ਵੀ ਜ਼ਰੂਰ ਆਪਣਾ ਤਜਰਬਾ ਉਹਨਾਂ ਦੇ ਨਾਲ ਸਾਂਝਾ ਕਰਨ। ਡੇ ਕੇਅਰ ਆਪਰੇਟ ਜਿਹੜਾ ਕੀਤਾ ਜਾ ਰਿਹਾ ਆ, ਦੱਸਿਆ ਜਾ ਰਿਹਾ ਕਿ ਇਹਨਾਂ ਨੇ ਬੱਚਿਆਂ ਨੂੰ ਬੈਨਾਡਰਿਲ ਦੇਣੀ ਸ਼ੁਰੂ ਕਰ ਦਿੱਤੀ ਡੇ ਕੇਅਰ ਦੇ ਵਿੱਚ ਬਿਨਾਂ ਪੇਰੈਂਟਸ ਨੂੰ ਨੋਟੀਫਾਈ ਕੀਤੇ ਨੂੰ। ਹੁਣ ਬੈਨਾਡਰਿਲ ਤੁਹਾਨੂੰ ਪਤਾ ਕਿ ਐਲਰਜੀ ਦੇ ਲਈ ਜਾਂ ਹੋਰ ਕਿਸੇ ਕਾਰਨ ਦੇ ਲਈ ਵੀ ਹੁੰਦੀ ਹੈ, ਇਹਦੇ ਆਪਣੇ ਨੁਕਸਾਨ ਆ, ਇਹਦੇ ਆਪਣੇ ਸਾਈਡ ਇਫੈਕਟਸ ਆ, ਤੇ ਖਾਸ ਕਰ ਉਦੋਂ ਜਦੋਂ ਇਹਦੀ ਲੋੜ ਹੀ ਨਾ ਹੋਵੇ ਉਦੋਂ ਬੱਚਿਆਂ ਨੂੰ ਬੈਨਾਡਰਿਲ ਦੇਣੀ, ਇਹ ਇੱਕ ਬੜਾ ਸੇਫਟੀ ਦਾ ਮਾਮਲਾ ਇਸ ਵੇਲੇ ਸਾਹਮਣੇ ਆ। ਤੇ ਇਹਦੇ ਉੱਤੇ ਜਿਹੜਾ ਇਹ ਕੀਤਾ ਗਿਆ, ਕੁਝ ਵਿਅਕਤੀ ਉਹਨਾਂ ਨੇ ਇੱਕ ਡੌਡ ਉਹਨੇ ਆਪਣੀ ਗੱਲਬਾਤ ਸਾਂਝੀ ਕੀਤੀ। ਉਹ ਕਹਿੰਦਾ ਵੀ ਮੈਂ ਆਪਣੀ ਬੇਟੀ ਨੂੰ ਇੱਥੇ ਡੇ ਕੇਅਰ ਦੇ ਵਿੱਚ ਭੇਜਿਆ ਜਿਹੜਾ ਲੋਫਟਨ ਦੁਆਰਾ ਰਨ ਕੀਤਾ ਜਾ ਰਿਹਾ 3 ਮਹੀਨੇ ਪਹਿਲਾਂ 2021 ਦੇ ਵਿੱਚ, ਤੇ ਉਹ ਬੜਾ ਐਕਸਪੀਰੀਅੰਸ ਉਹਨਾਂ ਦਾ ਸਾਰਾ ਕੁਝ ਠੀਕ ਠਾਕ ਰਿਹਾ। ਪਰ ਸਤੰਬਰ ਤੱਕ ਉਹ ਕਹਿੰਦੇ ਜਦੋਂ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਉਹ ਲੋਫਟਨ ਨੇ ਉਹਨੂੰ ਟੈਕਸਟ ਕੀਤਾ ਕਿ ਇਹ ਪੁੱਛਣ ਦੇ ਲਈ ਕਿ ਜਿਹੜਾ ਇਹ ਇੱਕ ਪਰਪਲ ਮੈਡੀਸਨ ਬੱਚਿਆਂ ਨੂੰ ਦਿੱਤੀ ਜਾ ਰਹੀ ਆ ਉਹਦੀ ਕੇਅਰ ਦੇ ਵਿੱਚ, ਇਹ ਕੀ ਹੈ? ਤੇ ਉਹ ਕਹਿੰਦੇ ਵੀ ਇਹ ਅਸਲ ਦੇ ਵਿੱਚ ਮਤਲਬ ਇਹ ਗੱਲ ਬੜੀ ਚਿੰਤਾ ਪੈਦਾ ਕਰਨ ਵਾਲੀ ਸੀ ਕਿ ਉਹ ਕਹਿੰਦੇ ਇਹਦੇ ਨਾਲ ਅਸੀਂ ਨਾ ਬੱਚਿਆਂ ਨੂੰ ਰਿਵਾਰਡ ਕਰਦੇ ਹਾਂ ਜਦੋਂ ਪੋਟੀ ਟ੍ਰੇਨ ਕੀਤਾ ਜਾ ਰਿਹਾ ਤੇ ਜਦੋਂ ਜਾਂ ਉਹ ਬਾਥਰੂਮ ਜਾਂਦੇ ਆ, ਉਸ ਵੇਲੇ ਇਹਨਾਂ ਨੂੰ ਰਿਵਾਰਡ ਦਿੱਤਾ ਜਾ ਰਿਹਾ ਵੀ ਉਹ ਇੱਕ ਪਰਪਲ ਮੈਡੀਸਨ ਜਾਂ ਮਿੱਠੀ ਦਵਾਈ ਦੇ ਨਾਲ ਵੀ ਤੁਸੀਂ ਚੰਗਾ ਕੰਮ ਕੀਤਾ ਤਾਂ ਕਿ ਹੋਰ ਸਿੱਖ ਜਾਓਗੇ। ਤੇ ਉਹ ਮਿੱਠੀ ਦਵਾਈ ਇਹ ਸਮਝ ਕੇ ਦੇਈ ਗਏ। ਤੇ ਉਹਨਾਂ ਨੇ ਹੁਣ ਇਹ ਕਿਹਾ ਵੀ ਇਹ ਡਰੱਗ ਕਰ ਰਹੇ ਆ ਬੱਚਿਆਂ ਨੂੰ ਬੈਨਾਡਰਿਲ ਦੇ ਨਾਲ। ਤੇ ਇਹ ਹੁਣ ਜਿਹੜੀ ਸਨੋਮਿਸ਼ ਕਾਉਂਟੀ ਆ, ਉਦੋਂ ਦੇ ਸ਼ੈਰਿਫ ਆਫਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਦੀ ਐਕਟਿਵਲੀ ਇਨਵੈਸਟੀਗੇਸ਼ਨ ਚੱਲ ਰਹੀ ਆ। Little Hands Big Hearts Early Learning Lynnwood ਦੇ ਵਿੱਚ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਆ ਕਿ ਬੱਚਿਆਂ ਨੂੰ ਜਾਣ ਬੁੱਝ ਕੇ ਬੈਨਾਡਰਿਲ ਦਿੱਤੀ ਗਈ ਹੈ, ਤੇ ਲਾ ਸੂਟ ਫਾਈਲ ਕੀਤਾ ਗਿਆ ਇੱਥੇ ਕੋਰਟ ਦੇ ਵਿੱਚ ਪਿਛਲੇ ਮਹੀਨੇ। ਇਹਦੀਆਂ ਜਿਹੜੀਆਂ ਇਹਦੀਆਂ ਡਿਟੇਲਸ ਆ ਉਹ ਅਜੇ ਸਾਹਮਣੇ ਆਉਣੀਆਂ ਆ, ਪਰ ਦੂਜਿਆਂ ਤੋਂ ਇਹ ਚੀਜ਼ ਪਤਾ ਲੱਗ ਰਹੀ ਹੈ ਕਿ ਜਿਹੜੀ ਪਰਪਲ ਮੈਡੀਸਨ ਦਾ ਰੌਲਾ ਅਸਲ ਦੇ ਵਿੱਚ ਸੀ ਕੀ। ਜਦੋਂ ਉਹਨਾਂ ਨੇ ਕਿਹਾ ਵੀ ਜਿਹੜੀ ਡਾਟਰ ਨੂੰ ਉਹ ਕਿਉਂ ਦਿੱਤਾ ਗਿਆ ਜਾਂ ਉਹ ਕੈਂਡੀ ਜਿਹੜੀ ਸੀਗੀ ਉਹ ਕੀ ਸੀਗੀ, ਤੇ ਇਹਦੇ ਤੋਂ ਬਾਅਦ ਉਹਨੂੰ ਇਸ ਗੱਲ ਦਾ ਜਿਹੜਾ ਝਟਕਾ ਲੱਗਿਆ ਕਿ ਪਰਪਲ ਮੈਡੀਸਨ ਅਸਲ ਦੇ ਵਿੱਚ ਬੈਨਾਡਰਿਲ ਜਿਹੜੀ ਦਿੱਤੀ ਜਾ ਰਹੀ ਸੀ। ਜਿੱਦਾਂ ਪਹਿਲਾਂ ਦੱਸਿਆ, ਇਹਦੇ ਨਾਲ ਹੀ ਉਹਨਾਂ ਨੇ ਫੋਨ ਨੰਬਰ ਵੀ ਦਿੱਤਾ ਜੇ ਕਿ ਇੱਦਾਂ ਦਾ ਕੋਈ ਤਜਰਬਾ ਕਿਸੇ ਨਾਲ ਹੋਵੇ ਜਾਂ ਤੁਹਾਡੇ ਬੱਚੇ ਕਿਤੇ ਇੱਥੇ ਲਿਨਵੁੱਡ ਦੇ ਵਿੱਚ, ਵਾਸ਼ਿੰਗਟਨ ਦੇ ਵਿੱਚ ਪੜ੍ਹਦੇ ਰਹੇ ਆ, ਤਾਂ ਤੁਸੀਂ ਵੀ ਜਿਹੜਾ ਇਹਨਾਂ ਦਾ ਨੰਬਰ ਹੈ 1-866-363-4276, 1-866-363-4276 ਦੇ ਉੱਤੇ ਕਾਲ ਕਰਕੇ ਇਹਨਾਂ ਦੇ ਨਾਲ ਆਪਣਾ ਦੁੱਖ ਸਾਂਝਾ ਕਰ ਸਕਦੇ ਹੋ। ਤੇ ਉਹ ਜਿਹੜਾ ਇਹਨੂੰ ਬਾਅਦ ਦੇ ਵਿੱਚ ਇਸ ਐਕਸ਼ਨ ਦੇ ਉੱਤੇ, ਇਹਦੇ ਉੱਤੇ ਐਕਸ਼ਨ ਲੈਣ ਦੇ ਲਈ ਉਹ ਇਕੱਠੇ ਹੋ ਕੇ ਲੜਨ ਦੀ ਗੱਲਬਾਤ ਕਰ ਰਹੇ ਆ। ਔਰ ਇਹਦੇ ਜਿਹੜੇ ਬੈਨਾਡਰਿਲ ਆ, ਇਹਦੇ ਬਹੁਤ ਲੌਂਗ ਟਰਮ ਇਫੈਕਟ ਦੱਸੇ ਜਾ ਰਹੇ ਆ ਕਿ ਜਿਹੜੇ ਖਾਸ ਕਰ ਸਾਈਡ ਇਫੈਕਟਸ ਨੇ ਇਹਦੇ, ਡਿਮੈਂਸ਼ੀਆ ਹੋ ਸਕਦਾ ਲੇਟਰ ਏਜ ਦੇ ਵਿੱਚ ਜਾ ਕੇ, ਐਂਗਜ਼ਾਇਟੀ ਵੱਧ ਸਕਦੀ ਆ, ਇਹਦੀ ਡਿਪੈਂਡੈਂਸ ਹੋ ਜਾਂਦੀ ਹੈ ਜਦੋਂ ਤੁਸੀਂ ਇਹਨੂੰ, ਸਾਈਕੋਸਿਸ ਹੋ ਜਾਂਦਾ ਬੰਦੇ ਨੂੰ ਜਦੋਂ ਇਹਦੇ ਤੋਂ ਫਿਰ ਉਹਨੂੰ ਵਿਦਡਰਾ ਕੀਤਾ ਜਾਂਦਾ ਆ। ਤੇ ਇਹਨੂੰ ਸ਼ਾਰਟ ਟਰਮ ਟਰੀਟਮੈਂਟ ਦੇ ਲਈ ਸਿਰਫ ਇਹਨੂੰ ਰੈਕਮੈਂਡ ਕਰਦੇ ਆ, ਖਾਸ ਕਰਕੇ ਐਲਰਜੀਜ਼ ਦੇ ਲਈ ਜਾਂ ਉਹ ਕੰਡੀਸ਼ਨਸ ਜਿਨ੍ਹਾਂ ਨੂੰ ਇਹ ਡਰੱਗ ਟਰੀਟ ਕਰਦੀ ਆ। ਤੇ ਜੇ ਉਹ ਕਹਿੰਦੇ ਲੰਬੇ ਸਮੇਂ ਲਈ ਇਹਨੂੰ ਲਾਓ ਤੇ ਲੌਂਗ ਟਰਮ ਸਾਈਡ ਇਫੈਕਟ ਇਸ ਮੈਡੀਕੇਸ਼ਨ ਦੇ ਆ ਜਾਂਦੇ, ਤੇ ਉਹ ਵੀ ਖਾਸ ਕਰ ਛੋਟੇ ਬੱਚਿਆਂ ਨੂੰ ਜਦੋਂ ਇਹ ਦੇ ਦਿੱਤੀ ਜਾਵੇ ਤਾਂ ਉਹਦਾ ਕੁਦਰਤੀ ਤੌਰ ਦੇ ਉੱਤੇ ਹੋਰ ਵੀ ਮਾੜਾ ਪ੍ਰਭਾਵ ਬੱਚਿਆਂ ਦੇ ਉੱਤੇ ਪੈਂਦਾ ਹੈ। ਅਗਲੀ ਗੱਲਬਾਤ ਦੋਸਤੋ ਰਾਜਨੀਤੀ ਬਾਰੇ। ਰਾਜਨੀਤੀ ਦੋ ਦੇਸ਼ਾਂ ਦੀ, ਅਮਰੀਕਾ ਦੀ ਤੇ ਕੋਰੀਆ ਦੀ। ਨਾਰਥ ਕੋਰੀਆ ਦੇ ਲੀਡਰ ਨੇ ਕਿਮ ਯੋਂਗ ਉਨ, ਉਹਨਾਂ ਨੇ ਹੁਣ ਸਿੱਧੀ ਸਿੱਧੀ ਇੱਕ ਤਰੀਕੇ ਦੇ ਨਾਲ ਧਮਕੀ ਦਿੱਤੀ ਹੈ ਅਮਰੀਕਾ ਨੂੰ ਵੀ ਜੋ ਕੁਛ ਅਮਰੀਕਾ ਉਹਨਾਂ ਦੇ ਖਿਲਾਫ ਕਰ ਰਿਹਾ, ਹੁਣ ਨਾਰਥ ਕੋਰੀਆ ਉਹਦਾ ਜਵਾਬ ਹੋਰ ਸਖਤੀ ਨਾਲ ਦਊਗਾ। ਕਿ ਯੂਐਸ ਲੈਡ ਜਿਹੜੇ ਮਿਲਟਰੀ ਥ੍ਰੈਟਸ ਇਹਨਾਂ ਨੂੰ ਦਿੱਤੇ ਜਾ ਰਹੇ ਆ, ਉਹਦਾ ਉਹਨਾਂ ਨੇ ਜਵਾਬ ਉਦੋਂ ਦਿੱਤਾ ਜਦੋਂ ਜਿਹੜਾ ਇਹ ਤੀਜਾ ਉਹਨਾਂ ਦਾ ਥਰਡ ਟੈਸਟ ਆ, ਉਹਨਾਂ ਦੇ ਦੇਸ਼ ਦੇ ਵਿੱਚ ਸਭ ਤੋਂ ਐਡਵਾਂਸ ਮਿਜ਼ਾਈਲ ਜਿਹੜੀ ਡਿਜ਼ਾਈਨ ਕੀਤੀ ਗਈ ਆ, ਮਤਲਬ ਯੂਐਸ ਦੀ ਧਰਤੀ ਦੇ ਉੱਤੇ ਹਮਲਾ ਕਰਨ ਦੇ ਲਈ ਕਹਿ ਲਓ, ਸਟੇਟ ਮੀਡੀਆ ਨੇ ਜਿਹੜਾ ਇਹ ਅੱਜ ਰਿਪੋਰਟ ਕੀਤੀ ਆ ਤੇ ਉਹ ਸਫਲ ਹੋਇਆ। ਉਹਨੂੰ ਇਹਨਾਂ ਨੇ ਕਿਮ ਯੋਂਗ ਉਨ ਨੇ ਦੇਖਿਆ ਤੇ ਉਹਦੇ ਤੋਂ ਬਾਅਦ ਉਹ ਕਹਿੰਦੇ ਵੀ ਹੁਣ ਜੋ ਕੁਝ ਅਮਰੀਕਾ ਸਾਡੇ ਨਾਲ ਕਰ ਰਿਹਾ, ਅਸੀਂ ਇਸ ਚੀਜ਼ ਦਾ ਜਵਾਬ ਜ਼ਿਆਦਾ ਸਖਤੀ ਨਾਲ ਦੇ ਸਕਦੇ ਹਾਂ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜੀ ਇਹਨਾਂ ਦੀ ਵੈਪਨ ਟੈਸਟਿੰਗ ਹੈ, ਇਹਨੂੰ ਲਗਾਤਾਰ ਜਾਰੀ ਰੱਖਣਗੇ।
ਅਗਲੇ ਸਾਲ ਵੀ, ਅਗਲੇ ਸਾਲ ਉਦੋਂ ਜਦੋਂ ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ। ਬਹੁਤ ਸਾਰੇ ਅਬਜ਼ਰਵਰ ਇਹ ਕਹਿ ਰਹੇ ਆ ਕਿ ਨਾਰਥ ਕੋਰੀਆ ਨੂੰ ਹਜੇ ਵੀ ਹੋਰ ਜ਼ਿਆਦਾ ਸਿਗਨੀਫੀਕੈਂਟ ਟੈਸਟ ਪਰਫਾਰਮ ਕਰਨੇ ਪੈਣਗੇ, ਇਹ ਪ੍ਰੂਵ ਕਰਨ ਦੇ ਲਈ ਵੀ ਇਹ ਜਿਹੜੀ ਮਿਜ਼ਾਈਲ ਆ, ਜਿਹੜੀ ਟਾਰਗੇਟ ਕਰ ਰਹੀ ਹੈ ਯੂਐਸ ਮੇਨਲੈਂਡ ਨੂੰ, ਇਹ ਠੀਕ ਕੰਮ ਕਰਦੀ ਆ ਜਾਂ ਨਹੀਂ, ਵੀ ਇਹ ਜਿਹੜੀ ਇੱਕ ਹੀ ਕੀਤੀ ਹੈ ਇਹਦੇ ਨਾਲ ਹੀ ਗੱਲਬਾਤ ਪੂਰੀ ਨਹੀਂ ਹੁੰਦੀ। ਜਿਹੜਾ ਸੋਮਵਾਰ ਦਾ ਇਹ ਲਾਂਚ ਸੀਗਾ, ਇਹਨੂੰ ਹਵਾਸੋਂਗ 18 ਕਿਹਾ ਜਾ ਰਿਹਾ, ਇੰਟਰਨੈਸ਼ਨਲ ਜਿਹੜੀ ਇੰਟਰਕੰਟੀਨੈਂਟਲ ਬਲਾਸਟਿਕ ਮਿਜ਼ਾਈਲ। ਇਹਨਾਂ ਨੇ ਕਿਹਾ ਵੀ ਇਹ ਟੈਸਟ ਕੀਤੀ ਹੈ ਤੇ ਇਹਦਾ ਟੈਸਟ ਦੱਸਦਾ ਕਿ ਨਾਰਥ ਕੋਰੀਆ ਹੁਣ ਅਮਰੀਕਾ ਦੇ ਕਿਸੇ ਵੀ ਗੱਲ ਦਾ ਜਵਾਬ ਦੇ ਸਕਦਾ। ਜੇ ਅਮਰੀਕਾ ਨੇ ਕੋਈ ਇਹਨਾਂ ਦੇ ਖਿਲਾਫ ਗਲਤ ਫੈਸਲਾ ਲਿਆ ਤੇ ਨਾਰਥ ਕੋਰੀਆ ਇਸ ਕਪੈਸਿਟੀ ਦੇ ਵਿੱਚ ਆ ਵੀ ਇਹ ਇਹਨਾਂ ਨੂੰ ਜਵਾਬ ਦੇ ਸਕਦਾ ਹੈ। ਉਹਨਾਂ ਨੇ ਖਾਸ ਤੌਰ ਦੇ ਉੱਤੇ ਜਿਹੜਾ ਜਿਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਉਹ ਇਰਰਿਸਪੌਂਸੀਬਲ ਕਿਸੇ ਵੀ ਮਿਲਟਰੀ ਥ੍ਰੈਟ ਦੇ ਲਈ ਜਿਹੜੇ ਉਹਨੂੰ ਨਹੀਂ ਬਰਦਾਸ਼ਤ ਕਰਨਗੇ, ਤੇ ਖਾਸ ਤੌਰ ਦੇ ਉੱਤੇ ਅਮਰੀਕਾ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੇ ਲਿਆ ਕਿ ਜਿਹੜੀ ਡਿਵੈਲਪਮੈਂਟ ਇਸ ਹਵਾਸੋਂਗ 18 ਦੀ ICBM, ਇਹ ਜਿਹੜੀ ਇੰਟਰਕੰਟੀਨੈਂਟਲ ਬਲਾਸਟਿਕ ਮਿਜ਼ਾਈਲ ਆ, ਇਹਦੀ ਡਿਵੈਲਪਮੈਂਟ ਦੇ ਨਾਲ ਜਿਹੜਾ ਨਾਰਥ ਕੋਰੀਆ ਸਭ ਤੋਂ ਜ਼ਿਆਦਾ, ਉਹ ਕਹਿੰਦੇ ਵੀ ਅਸੀਂ ਸਭ ਤੋਂ ਜ਼ਿਆਦਾ ਜਿਹੜਾ ਸ਼ਕਤੀਸ਼ਾਲੀ ਵੈਪਨ ਇਸ ਵੇਲੇ ਉਹਨਾਂ ਦੇ ਕੋਲ ਹੈਗਾ ਆ, ਬਿਲਟ ਇਨ ਸੋਲਿਡ ਪ੍ਰੋਪੈਲੈਂਟ ਆ ਇਹਦੇ ਵਿੱਚ, ਤੇ ਇਹਨੂੰ ਕਿਸੇ ਵੀ ਥਾਂ ਦੇ ਉੱਤੋਂ ਲਾਂਚ ਕੀਤਾ ਜਾ ਸਕਦਾ ਇਸ ਮਿਜ਼ਾਈਲ ਨੂੰ। ਤੇ ਜਿਹੜਾ ਉਹਨੂੰ ਉਹਦੇ ਤੋਂ ਬਾਅਦ ਜਿਹੜੇ ਫੋਰਨ ਐਕਸਪਰਟਸ ਆ ਨਾਰਥ ਕੋਰੀਆ ਦੇ ਉੱਤੇ ਕਹਿ ਰਹੇ ਆ ਕਿ ਹਜੇ ਹੋਰ ਟੈਕਨੋਲੋਜੀਕਲ ਹਰਡਲਸ ਇਹਦੇ ਵਿੱਚ ਹੈਗੀਆਂ ਇਸ ਚੀਜ਼ ਦੇ ਵਿੱਚ, ਪਰ ਨਾਰਥ ਕੋਰੀਆ ਕਹਿ ਰਿਹਾ ਆ ਕਿ ਇਹਨੂੰ ਹਾਈ ਐਂਗਲ ਦੇ ਉੱਤੇ ਵੀ ਲਾਂਚ ਕੀਤਾ ਜਾ ਸਕਦਾ ਤਾਂ ਕਿ ਜਿਹੜੇ ਨੇੜੇ ਦੇ ਦੇਸ਼ ਆ ਉਹਨਾਂ ਦੇ ਨਾਲ ਕੋਈ ਰੌਲਾ ਨਾ ਪਵੇ। 1000 ਕਿਲੋਮੀਟਰ ਤੱਕ ਇਹ ਡਿਸਟੈਂਸ ਤੇ ਜਾ ਸਕਦੀ ਹੈ, ਯਾਨੀ ਕਿ 622 ਮੀਲ ਤੱਕ, ਤੇ 73.5 ਮਿੰਟ ਦੀ ਜਿਹੜੀ ਮੈਕਸੀਮਮ, ਜਿਹੜੀ 73.5 ਮਿੰਟ 65,018 ਕਿਲੋਮੀਟਰ ਐਲਟੀਟਿਊਡ ਦੇ ਉੱਤੇ, ਯਾਨੀ ਕਿ 4000 ਮਾਈਲ ਦੇ ਕਰੀਬ ਜਾ ਸਕਦੀ ਆ ਕਿਸੇ ਵੀ ਇਸ ਏਰੀਏ ਦੇ ਵਿੱਚ ਲੈਂਡ ਕਰਨ ਤੋਂ ਪਹਿਲਾਂ। ਤੇ ਨਾਰਥ ਕੋਰੀਆ ਦੇ ਤਾਨਾਸ਼ਾਹ ਨੇ ਇਸ ਚੀਜ਼ ਨੂੰ ਗ੍ਰੇਟ ਸੈਟਿਸਫੈਕਸ਼ਨ ਦੱਸਿਆ ਆ ਇਸ ਲਾਂਚ ਨੂੰ। ਇਹਦੇ ਨਾਲ ਕਿਤੇ ਨਾ ਕਿਤੇ ਹੁਣ ਜਿਹੜੇ ਹਾਲਾਤ ਨੇ ਉਹ ਬਦਲਦੇ ਲੱਗਦੇ ਨੇ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਨਾਰਥ ਕੋਰੀਆ ਦੇ ਨਾਲ ਅਮਰੀਕਾ ਦਾ ਬਹੁਤ ਪੁਰਾਣਾ ਰੌਲਾ ਆ, ਔਰ ਰੌਲਾ ਇੱਕ ਇਸ਼ੂ ਦੇ ਉੱਤੇ ਨਹੀਂ, ਕਈ ਇਸ਼ੂ ਦੇ ਉੱਤੇ ਇਹਨਾਂ ਦਾ ਆਪਸ ਵਿੱਚ ਨਿਊਕਲੀਅਰ ਵੈਪਨ ਦਾ ਰੌਲਾ ਆ। ਨਿਊਕਲੀਅਰ ਵੈਪਨ ਜਿਹੜਾ ਪ੍ਰੋਗਰਾਮ ਆ, ਉਹ ਇਹ ਸਾਰੀ ਲੜਾਈ ਦੀ ਜੜ੍ਹ ਕਿਤੇ ਨਾ ਕਿਤੇ ਉਹ ਵੀ ਆ, ਕਿਉਂਕਿ ਉਹਨਾਂ ਨੇ ਕਈ ਵਾਰੀ ਜਿਹੜੇ ਮਲਟੀਪਲ ਨਿਊਕਲੀਅਰ ਟੈਸਟ ਕੀਤੇ ਆ ਤੇ ਜਿਹਦੇ ਨਾਲ ਇੰਟਰਨੈਸ਼ਨਲ ਕੰਸਰਨ ਤੇ ਹੋਰ ਜਿਹੜੀ ਗੱਲਬਾਤ ਵਧੀ ਆ। ਇਸੇ ਤਰ੍ਹਾਂ ਮਿਜ਼ਾਈਲ ਟੈਸਟ ਜਿਹੜਾ ਹੁਣ ਕੀਤਾ ਆ, ਇਹ ਵੀ ਇੰਟਰਕੰਟੀਨੈਂਟਲ ਬਲਾਸਟਿਕ ਮਿਜ਼ਾਈਲ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਇਹਨਾਂ ਦੇ ਰੌਲਾ ਸੀ। ਫਿਰ ਸੈਂਕਸ਼ਨਸ ਲਾਈਆਂ ਗਈਆਂ ਸੀ, ਯੂਨਾਈਟਿਡ ਸਟੇਟਸ ਨੇ ਇੰਟਰਨੈਸ਼ਨਲ ਕਮਿਊਨਿਟੀ ਦੇ ਨਾਲ ਰਲ ਕੇ ਇਕਨੋਮਿਕ ਸੈਂਕਸ਼ਨ ਨਾਰਥ ਕੋਰੀਆ ਦੇ ਉੱਤੇ ਲਾ ਦਿੱਤਾ ਤਾਂ ਕਿ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਸਕੇ ਔਰ ਡਿਪਲੋਮੈਟਿਕ ਇਫੈਕਟ ਜਿਹਦੇ ਵਿੱਚ ਕਿ ਨੈਗੋਸ਼ੀਏਸ਼ਨ ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਤੇ ਹੋਰ ਗੱਲਾਂ ਬਾਤਾਂ ਚੱਲੀਆਂ। ਮਿਲਟਰੀ ਐਕਸਰਸਾਈਜ਼ ਵੀ ਇੱਕ ਬਹੁਤ ਵੱਡਾ ਇਸ਼ੂ ਰਿਹਾ। ਹਿਊਮਨ ਰਾਈਟਸ ਦਾ ਕੰਸਰਨ ਵੀ ਦੋਵਾਂ ਦੇਸ਼ਾਂ ਦੇ ਵਿੱਚ ਰੌਲਾ ਆ। ਸਿਰਫ ਇਹਨਾਂ ਮਿਜ਼ਾਈਲਾਂ ਤੇ ਬੰਬਾਂ ਦੇ ਨਾਲ ਹੀ ਨਹੀਂ, ਸਾਈਬਰ ਅਟੈਕ ਵੀ ਇਹਨਾਂ ਦੇ ਕਨਫਲਿਕਟ ਦਾ ਇੱਕ ਕਾਰਨ ਰਿਹਾ ਆ। ਤੇ ਜਦੋਂ ਲੀਡਰਸ਼ਿਪ ਚੇਂਜ ਹੋਈ ਆ ਦੋਵੇਂ ਪਾਸੇ, ਕੋਰੀਆ ਦੇ ਵਿੱਚ ਵੀ ਤੇ ਅਮਰੀਕਾ ਦੇ ਵਿੱਚ ਵੀ, ਇਹਦਾ ਬਹੁਤ ਕਨਫਲਿਕਟ ਦੇ ਉੱਤੇ ਅਸਰ ਪਿਆ। ਕਿਮ ਯੋਂਗ ਉਨ ਦੀ ਲੀਡਰਸ਼ਿਪ ਦੇ ਵਿੱਚ ਨਾਰਥ ਕੋਰੀਆ ਨੇ ਜਿਹੜੀ US administration ਦੇ ਨਾਲ ਕਈ ਤਰ੍ਹਾਂ ਦਾ ਜਿਹੜਾ ਰਿਲੇਸ਼ਨਸ ਆ, ਉਹਦੇ ਉੱਤੇ ਅਸਰ ਪਿਆ ਸੀ। ਤੇ ਇਹਦੇ ਵਿੱਚ ਵਿਚਾਲੇ ਕਿਤੇ ਆ ਕੇ ਫਿਰ ਜਿਹੜਾ ਨਾਰਥ ਕੋਰੀਆ ਦਾ ਖਾਸ ਸਾਥੀ ਆ ਚੀਨ, ਉਹਦੇ ਨਾਲ ਰੌਲਾ ਪੈ ਗਿਆ ਤੇ ਹੁਣ ਇਹ ਗੱਲਬਾਤ ਜਿਹੜੀ ਹੋਰ ਜ਼ਿਆਦਾ ਅੱਗੇ ਚਲੇ ਗਈ ਹੈ ਜਦੋਂ ਉਹਨਾਂ ਨੇ ਇੱਕ ਹੋਰ ਮਿਜ਼ਾਈਲ ਦਾ ਟੈਸਟ ਕੀਤਾ ਹੈ। ਅਗਲੀ ਗੱਲਬਾਤ ਦੋਸਤੋ ਚੀਨ ਤੇ ਅਮਰੀਕਾ ਦੇ ਸੰਬੰਧਾਂ ਬਾਰੇ ਆ। ਜਿਹੜੀ ਚੀਨ ਸਰਕਾਰ ਆ, ਇਹ ਅਮਰੀਕਾ ਦੀ ਜਾਂ ਚੀਨ ਜਿਹੜਾ ਆ ਅਮਰੀਕਾ ਦੀ ਪੋਲਿਟਿਕਸ ਦੇ ਵਿੱਚ ਕਿਹਾ ਜਾ ਰਿਹਾ ਕਿ 2020 ਦੀ ਇਲੈਕਸ਼ਨ ਦੇ ਵਿੱਚ ਜਿਹੜੀ ਮਿਡ ਟਰਮ ਇਲੈਕਸ਼ਨ ਸੀਗੀ, ਉਹਦੇ ਵਿੱਚ ਇਹਨਾਂ ਨੇ ਦਖਲਅੰਦਾਜ਼ੀ ਕੀਤੀ ਹੈ ਜਾਂ ਉਹਨਾਂ ਦਾ ਕਿਤੇ ਨਾ ਕਿਤੇ ਅਸਰ ਇੱਥੇ ਦੱਸਿਆ ਜਾ ਰਿਹਾ। ਜਿਹੜੇ ਇੰਟੈਲੀਜੈਂਸ ਅਫੀਸ਼ੀਅਲਸ ਨੇ, ਉਹ ਅਸਲ ਦੇ ਵਿੱਚ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਆ ਜਾਂ ਜਾਣਨ ਦੀ ਹੋਰ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਬੀਜਿੰਗ ਆ, ਕੀ ਉਹ ਅੱਗੇ ਵੀ ਇਹ ਜਿਹੜੀ ਉਹਨਾਂ ਦੀਆਂ ਐਕਟੀਵਿਟੀ ਸੀਗੀਆਂ ਇਸ ਤਰ੍ਹਾਂ ਦੀਆਂ, ਉਹਨੂੰ ਹੋਰ ਇੰਟੈਂਸੀਫਾਈ ਕਰ ਰਿਹਾ, ਉਹਨੂੰ ਹੋਰ ਤੇਜ਼ ਕਰ ਰਿਹਾ, ਕਿਉਂਕਿ ਅਗਲੇ ਸਾਲ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੀਆਂ ਚੋਣਾਂ ਆ। ਪਹਿਲਾਂ ਜਿਹੜੀ ਇੱਥੇ ਇਲੈਕਸ਼ਨ ਹੋਈ ਆ, ਉਹਦੇ ਵਿੱਚ ਇਹਨਾਂ ਦਾ ਕਿੰਨਾ ਕੁ ਅਸਰ ਸੀ ਜਾਂ ਕੀ ਚੀਨ ਨੇ ਕੀਤਾ, ਇਹਦੇ ਬਾਰੇ ਹਜੇ ਤੱਕ ਪੱਕਾ ਨਹੀਂ ਅੰਦਾਜ਼ੇ ਲਾਏ ਜਾ ਰਹੇ ਆ। ਚੀਨ ਦਾ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਉੱਤੇ ਹੋਲਡ, ਉਹਨਾਂ ਦੇ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਦਖਲਅੰਦਾਜ਼ੀ ਕੋਈ ਨਵੀਂ ਗੱਲ ਨਹੀਂ। ਕੈਨੇਡਾ ਦੇ ਵਿੱਚ ਇਹ ਗੱਲ ਬਹੁਤ ਲੰਬਾ ਸਮਾਂ ਪਹਿਲਾਂ ਚਰਚਾ ਦਾ ਵਿਸ਼ਾ ਬਣ ਚੁੱਕੀ ਆ। ਸਿੱਧੇ ਸਿੱਧੇ ਕੁਝ ਉਮੀਦਵਾਰਾਂ ਨੇ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਇੱਥੇ ਇਲਜ਼ਾਮ ਲਾਏ ਸੀ ਕਿ ਚੀਨ ਦਖਲਅੰਦਾਜ਼ੀ ਕਰਕੇ ਉਹਨਾਂ ਨੂੰ ਹਰਾ ਰਿਹਾ ਤੇ ਖਾਸ ਧਿਰ ਦੀ ਮਦਦ ਕਰ ਰਿਹਾ ਹੈ। ਜਿਹੜੀਆਂ ਅਮਰੀਕਨ ਇੰਟੈਲੀਜੈਂਸ ਏਜੰਸੀਜ਼ ਨੇ, ਉਹਨਾਂ ਨੇ ਜਿਹੜੇ ਫੋਰਨ ਲੀਡਰ ਨੇ, ਉਹ ਕਿਸ ਤਰ੍ਹਾਂ ਇੰਟਰਫੀਰੈਂਸ ਦੀਆਂ ਕੈਂਪੇਨਸ ਨੂੰ ਡਾਇਰੈਕਟ ਕਰ ਰਹੇ ਆ ਜਿਹੜੀਆਂ ਅਮਰੀਕਾ ਦੇ ਵਿੱਚ 2022 ਦੇ ਵਿੱਚ, ਉਸੇ ਤਰੀਕੇ ਦੇ ਨਾਲ ਜਿੱਦਾਂ ਰੌਲਾ ਪੈਂਦਾ ਸੀ ਕਿ 2016 ਦੇ ਵਿੱਚ ਰਸ਼ੀਆ ਨੇ ਅਮਰੀਕਾ ਦੀ ਇਲੈਕਸ਼ਨ ਦੇ ਵਿੱਚ ਇੰਟਰਫੇਅਰ ਕੀਤਾ। ਰਿਪੋਰਟ ਇਹ ਕਹਿੰਦੀ ਆ ਕਿ ਅਮਰੀਕਾ ਦੀ ਸਰਕਾਰ ਨੂੰ ਕੁਝ ਇਦਾਂ ਦੀਆਂ ਗੱਲਾਂ ਬਾਤਾਂ ਮਿਲੀਆਂ ਆ ਕਿ ਕਿਤੇ ਨਾ ਕਿਤੇ ਫੋਰਨ ਇਨਫਲੂਐਂਸ ਇੱਥੇ ਸੀਗਾ ਤੇ ਜਿਹੜੀਆਂ ਚੀਨ ਦੀਆਂ ਅਥਾਰਟੀਆਂ ਨੇ, ਉਹ ਬਹੁਤ ਚੰਗੀ ਤਰ੍ਹਾਂ ਉਹਨਾਂ ਨੇ ਆਪਰੇਸ਼ਨਸ ਜਿਹੜੇ ਅਪਰੂਵ ਕੀਤੇ ਆ ਤੇ ਕੁਝ ਪੋਲੀਟੀਕਲ ਰੇਸਿਸ ਨੂੰ 2022 ਦੇ ਵਿੱਚ ਇਨਫਲੂਐਂਸ ਕਰਨ ਦੇ, ਉਹਨਾਂ ਦੇ ਉੱਤੇ ਅਸਰ ਪਾਉਣ ਦੇ। ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ ਅਮਰੀਕਾ ਦੀਆਂ, ਉਹਨਾਂ ਨੇ ਪਹਿਲਾਂ ਹੀ ਜਿਹੜੀ ਤਿਆਰੀ ਸ਼ੁਰੂ ਕਰ ਦਿੱਤੀ ਆ ਇਸ ਪਾਸੇ ਕਿ 2024 ਦੀ ਜਿਹੜੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਆ, ਉਹਨਾਂ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਾ ਹੋਵੇ, ਕਿਉਂਕਿ 2022 ਦੇ ਵਿੱਚ ਜਿਹੜੀਆਂ 2024 ਦੇ ਵਿੱਚ ਤੇ 2022 ਦੇ ਵਿੱਚ ਜੋ ਕੁਝ ਚੀਨ ਨੇ ਕੀਤਾ ਤੇ ਜਾਂ 2016 ਦੇ ਵਿੱਚ ਜੋ ਕੁਝ ਰਸ਼ੀਆ ਨੇ ਕੀਤਾ ਜਾ ਰਿਹਾ।
ਜਿਹੜੇ head of US cyber command ਨੇ ਤੇ ਜਿਹੜੇ ਨੈਸ਼ਨਲ ਸਿਕਿਉਰਿਟੀ ਏਜੰਸੀ ਦੇ ਡਾਇਰੈਕਟਰ ਨੇ, ਉਹਨਾਂ ਨੇ ਇਹ ਦੱਸਿਆ ਕਿ ਦੋ ਆਰਗੇਨਾਈਜੇਸ਼ਨ ਦੇ 50 ਲੋਕ ਇਕੱਠੇ ਹੋ ਕੇ ਅਗਲੀ ਇਲੈਕਸ਼ਨ ਨੂੰ ਸਮਝਣ ਦਾ ਯਤਨ ਕਰ ਰਹੇ ਆ। ਬਹੁਤ ਵੱਡਾ ਸਵਾਲ ਉਹਨਾਂ ਦੇ ਸਾਹਮਣੇ ਇਹ ਆ ਕਿ ਕੀ ਚੀਨ ਆਪਣੇ ਇਹਨਾਂ ਯਤਨਾਂ ਨੂੰ ਹੋਰ ਤੇਜ਼ ਕਰ ਰਿਹਾ ਜਾਂ ਨਹੀਂ, ਕਿ ਚੀਨ ਦਾ ਅਮਰੀਕਾ ਦੀ 2024 ਦੀ ਇਲੈਕਸ਼ਨ ਦੇ ਵਿੱਚ ਰੋਲ ਕੀ ਹੋਊਗਾ। ਇਸ ਗੱਲਬਾਤ ਦੇ ਉੱਤੇ ਜਿਹੜੀ ਰਿਪੋਰਟ ਆ ਦੱਸਿਆ ਜਾ ਰਿਹਾ, ਰਿਪੋਰਟ ਦੇ ਵਿੱਚ ਇਹ ਜਿਹੜੀ ਗੱਲ ਨਜ਼ਰ ਆ ਰਹੀ ਆ ਕਿ ਚੀਨ ਬੇਸਿਕਲੀ ਕੁਝ ਰੇਸਸ ਦੇ ਉੱਤੇ ਫੋਕਸ ਕਰ ਰਿਹਾ ਆ। ਇਹਦੀਆਂ ਡਿਟੇਲਸ ਕੁਝ ਸਾਹਮਣੇ ਆਈਆਂ ਆ ਤੇ ਜਿਹਦੇ ਵਿੱਚ ਕਿ ਚਾਈਨਾ ਕਿੱਦਾਂ ਜਿਹੜੇ ਕਾਂਗਰਸ ਦੇ ਲਈ ਜਿਹੜੇ ਕੈਂਡੀਡੇਟਸ ਨੇ ਨਿਊਯਾਰਕ ਦੇ ਵਿੱਚ, ਕਿਉਂਕਿ ਉਹਦੀ ਸਪੋਰਟ ਹੋਈ ਸੀ 1999 ਦੇ ਵਿੱਚ ਜਿਹੜੀ ਉੱਥੇ ਸਕੁਅਰ ਪ੍ਰੋਟੈਸਟ ਦੇ ਵਿੱਚ, ਤੇ ਇਸੇ ਹੀ ਜਿਹੜਾ ਤਰ੍ਹਾਂ ਜਿਹੜੇ ਚੀਨ ਦੇ ਅਫੀਸ਼ੀਅਲਸ ਨੇ ਉਹ ਕੋਸ਼ਿਸ਼ ਕਰ ਰਹੇ ਆ ਵੋਟਰਸ ਨੂੰ ਇਨਫਲੂਐਂਸ ਕਰਨ ਦੀ ਕਿ ਆਪਣੇ ਤਰੀਕੇ ਦੇ ਨਾਲ, ਕਿਉਂਕਿ ਜਿਹੜੀ ਮਿਸ ਇਨਫੋਰਮੇਸ਼ਨ ਫੈਲਾਉਣ ਦਾ ਯਤਨ ਚੀਨ ਬਹੁਤ ਵੱਡੇ ਪੱਧਰ ਦੇ ਉੱਤੇ ਅਮਰੀਕਾ ਦੇ ਵਿੱਚ ਕਰ ਰਿਹਾ ਸੋਸ਼ਲ ਮੀਡੀਆ ਦੇ ਤਹਿਤ, ਤੇ ਉਹਦੇ ਵਿੱਚੋਂ ਕਾਫੀ ਹੱਦ ਤੱਕ ਮੰਨਿਆ ਜਾ ਰਿਹਾ ਵੀ ਉਹ ਕਾਮਯਾਬ ਵੀ ਹੋਇਆ ਹੈ। ਤੇ ਹੁਣ ਇਸ ਚੀਜ਼ ਨੂੰ ਅੱਗੇ ਤੋਂ ਕਿਸ ਤਰੀਕੇ ਦੇ ਨਾਲ ਰੋਕਣਾ ਆ, ਮਾਸਕੋ ਜਾਂ ਬੀਜਿੰਗ ਅਮਰੀਕਾ ਦੀ ਇਲੈਕਸ਼ਨ ਦੇ ਵਿੱਚ ਕਿੰਨਾ ਕੁ ਦਖਲ ਦੇ ਰਿਹਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਦੇ ਸਕਦਾ ਹੈ, ਆਪਣੇ ਆਪ ਦੇ ਵਿੱਚ ਇੱਕ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ ਟੈਕਸਸ ਦੇ ਗਵਰਨਰ ਗ੍ਰੈਗ ਐਬਟ ਬਾਰੇ। ਉਹਨਾਂ ਨੇ ਇੱਕ ਕੱਲ ਸੋਮਵਾਰ ਨੂੰ ਜਿਹੜਾ ਕਾਨੂੰਨ ਬਣਾਇਆ ਆ, ਜਿਹੜਾ ਇਹ ਕਰਦਾ ਕਿ ਅਫੀਸ਼ੀਅਲਸ ਨੂੰ, ਅਧਿਕਾਰੀਆਂ ਨੂੰ ਇਹ ਪਾਵਰ ਦੇ ਦਿੰਦਾ ਕਿ ਉਹ ਇਮੀਗ੍ਰੈਂਟਸ ਨੂੰ ਜਿਹੜੇ ਵੀ ਬਾਰਡਰ ਟੱਪ ਕੇ ਉਧਰ ਮੈਕਸੀਕੋ ਵਾਲੇ ਪਾਸਿਓਂ ਇੱਧਰ ਇਹਨਾਂ ਦੀ ਸਟੇਟ ਦੇ ਵਿੱਚ ਆ ਰਹੇ, ਉਹਨਾਂ ਨੂੰ ਅਰੈਸਟ ਕਰ ਸਕਦੇ ਆ। ਇਹ ਬਿੱਲ ਜਿਹਨੂੰ SB 4 ਕਿਹਾ ਜਾ ਰਿਹਾ ਆ, ਇਹ ਟੈਕਸਸ ਕੋਰਟ ਨੂੰ ਇਹ ਪਾਵਰ ਵੀ ਦੇ ਦਿੰਦਾ ਆ ਕਿ ਉਹ ਇਮੀਗ੍ਰੈਂਟਸ ਨੂੰ ਜਿਹੜੇ ਕਿ ਸਟੇਟ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਦਾਖਲ ਹੋਏ ਆ, ਉਹਨਾਂ ਨੂੰ ਦੇਸ਼ ਦੇ ਵਿੱਚ ਵਾਪਸ ਜਿੱਧਰਲੇ ਪਾਸਿਓਂ ਆਏ ਸੀ ਉੱਧਰ ਦੀ ਵਾਪਸ ਜਾਣ ਦੇ ਲਈ ਕਵੇ। ਇਹ ਪਾਵਰ ਵੀ ਕੋਰਟ ਨੂੰ ਇਹ ਕਾਨੂੰਨ SB 4 ਦੇ ਦਿੰਦਾ ਆ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲਬਾਤ ਇਸ ਇਮੀਗ੍ਰੇਸ਼ਨ ਦੇ ਮਾਮਲੇ ਦੇ ਉੱਤੇ ਦੇਖੀ ਜਾ ਰਹੀ ਆ। ਇਹ ਜਿਹੜੇ ਹੁਣ ਕਿਹਾ ਇਹ ਜਾ ਰਿਹਾ ਕਿ ਜਿਹੜੀ ਇੱਕ ਉਧਰੋਂ ਪੂਰੀ ਦੀ ਪੂਰੀ ਜਿਹੜੀ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਹੜ੍ਹ ਆ ਰਿਹਾ ਇਧਰਲੇ ਪਾਸੇ, ਜਿਹੜੀ ਟਾਈਡਲ ਵੇਵ ਆ, ਉਹਨੂੰ ਟੈਕਸਸ ਦੇ ਵਿੱਚ ਰੋਕਣ ਦੇ ਲਈ ਇੱਕ ਵੱਡਾ ਸਟੈਪ ਦੱਸਿਆ ਜਾ ਰਿਹਾ। ਗ੍ਰੈਗ ਐਬਟ ਜਿਹੜੇ ਨੇ, ਉਹਨਾਂ ਨੇ ਕਾਫੀ ਸਟ੍ਰਿਕਟ ਮੈਜਰ ਪਹਿਲਾਂ ਲਏ ਆ ਇਲੀਗਲ ਇਮੀਗ੍ਰੈਂਟਸ ਨੂੰ ਟੈਕਸਸ ਦੇ ਵਿੱਚ ਰੋਕਣ ਦੇ ਲਈ, ਜਿਹਦੇ ਵਿੱਚ ਉਹ ਜਿਹੜੀ ਕੰਡਿਆਲੀ ਤਾਰ ਲਾਉਣੀ ਸੀ, ਰੇਜ਼ਰ ਵਾਇਰ, ਕੁਝ ਲੋਕੇਸ਼ਨਸ ਦੇ ਉੱਤੇ ਲਾਈ ਆ ਤੇ ਜਿਹੜੇ ਕੁਛ ਇੱਕ ਔਰੇਂਜ ਜਿਹੜੇ ਬॉय ਸੀਗੇ, ਉਹਦੇ ਵਿੱਚ ਜਿਹੜਾ ਰਿਓ ਗ੍ਰੈਂਡ ਰਿਵਰ ਆ, ਉਹਦੇ ਵਿੱਚ ਪਾਣੀ ਦੇ ਵਿੱਚ ਬਾਰਡਰ ਬਣਾ ਦਿੱਤਾ ਸੀ, ਵੱਡੀਆਂ ਵੱਡੀਆਂ ਔਰੇਂਜ ਕਲਰ ਦੀਆਂ ਬਾਲਸ ਜਿਹੀਆਂ ਲਾ ਕੇ, ਵੀ ਕੋਈ ਉਧਰੋਂ ਵੀ ਇੱਧਰ ਆ ਹੀ ਨਾ ਸਕੇ, ਕਿਉਂਕਿ ਜਿਹੜਾ ਰਿਓ ਗ੍ਰੈਂਡ ਦਰਿਆ ਆ ਉਹਨੂੰ ਟੱਪ ਕੇ ਵੀ ਬਹੁਤੇ ਲੋਕ ਇੱਧਰਲੇ ਪਾਸੇ ਆਉਂਦੇ। ਉਸ ਵੇਲੇ ਵੀ ਇਹ ਚਰਚਾ ਦੇ ਵਿੱਚ ਰਹੇ ਆ, ਇਹਨਾਂ ਦੋਵਾਂ ਗੱਲਾਂ ਕਰਕੇ, ਰੇਜ਼ਰ ਵਾਇਰ ਲਾਉਣ ਕਰਕੇ ਤੇ ਇਹਦੇ ਕਰਕੇ। ਤੇ ਹੁਣ ਤੀਜੀ ਇਹਨਾਂ ਨੇ ਜਿਹੜਾ ਕਾਨੂੰਨ ਬਣਾ ਦਿੱਤਾ ਆ, ਇਹਦੇ ਉੱਤੇ ਵੀ ਕਾਫੀ ਜਿਹੜੀ ਚਰਚਾ ਹੋ ਰਹੀ ਹੈ। ਸੋ ਸਿੱਧਾ ਉਹਨਾਂ ਦਾ ਕਿਉਂਕਿ ਰੌਲਾ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਆ ਕਿ ਉਹ ਵੀ ਇਸ ਪਾਸੇ ਨੂੰ ਰੋਕਣ ਦੇ ਲਈ ਕੁਝ ਨਹੀਂ ਕਰ ਰਿਹਾ। 2 ਮਿਲੀਅਨ ਇਲੀਗਲ ਕ੍ਰਾਸਿੰਗ ਜਿਹੜੀਆਂ ਸਾਊਥ ਵੈਸਟ ਬਾਰਡਰ ਦੇ ਉੱਤੇ ਮੈਕਸੀਕੋ ਤੋਂ ਪਿਛਲੇ 2 ਜਿਹੜੇ ਸਾਲ ਆ ਉਹਨਾਂ ਦੇ ਵਿੱਚ, ਸਤੰਬਰ 30 ਨੂੰ ਜਿਹੜਾ ਸਾਲ ਖਤਮ ਹੋਇਆ, ਜਿਹੜਾ ਫਿਸਕਲ ਈਅਰ ਸੀ, ਉਹਦੇ ਵਿੱਚ ਹੋਈਆਂ, ਜਿਹੜੀਆਂ data US custom border protection ਦਾ ਸਾਹਮਣੇ ਆਇਆ। ਇਹ ਕਾਨੂੰਨ ਹੁਣ ਕਿਸ ਤਰੀਕੇ ਦੇ ਨਾਲ, ਮਤਲਬ ਹਜੇ ਬਣ ਗਿਆ ਆ, ਇਹਦਾ ਲਾਗੂ ਨਹੀਂ ਕੀਤਾ ਗਿਆ। ਮਾਰਚ ਦੇ ਵਿੱਚ ਕਹਿੰਦੇ ਆ ਵੀ ਇਹਦੀ ਆਸ ਆ ਇਹ ਲਾਗੂ ਕਰ ਦਿੱਤਾ ਜਾਊਗਾ। ਤੇ ਅਮਰੀਕਾ ਦੇ ਵਿੱਚ ਆਉਣਾ ਕਿਸੇ ਵੀ ਅਪਰੂਵਡ ਕ੍ਰਾਸਿੰਗ ਤੋਂ ਬਿਨਾਂ ਪਹਿਲਾਂ ਹੀ ਗੈਰ ਕਾਨੂੰਨੀ ਆ ਫੈਡਰਲ ਲਾਅ ਦੇ ਤਹਿਤ, ਤੇ ਜਿਹੜਾ ਇਹਨੂੰ ਫੈਡਰਲ ਅਥਾਰਟੀ ਦੇ ਤਹਿਤ ਇਹਨੂੰ ਕੀਤਾ ਜਾਂਦਾ ਆ। ਤੇ ਨਵਾਂ ਰੈਗੂਲੇਸ਼ਨ ਜਿਹੜਾ ਕ੍ਰਿਮੀਨਲਾਈਜ਼ ਐਂਟਰੀ ਆ ਇਸ ਸਟੇਟ ਲਾਅ ਦੇ ਤਹਿਤ, ਤੇ ਇਹ ਜਿਹੜੇ ਇਹਨੂੰ ਲੀਗਲ ਚੈਲੰਜਸ ਹੋ ਵੀ ਸਕਦੇ ਆ ਕਿ ਕੀ ਇਹ ਇਹਨਾਂ ਦੀ ਜੁਰਿਸਡਿਕਸ਼ਨ ਦੇ ਵਿੱਚ ਹੈਗਾ ਆ ਬਾਰਡਰ ਐਨਫੋਰਸਮੈਂਟ ਦੇ ਜਾਂ ਨਹੀਂ। ਪਰ ਇਹ ਕਾਨੂੰਨ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ ਕਿ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਇਮੀਗ੍ਰੇਸ਼ਨ ਪਾਲਿਸੀ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਪਊਗਾ। ਅਗਲੀ ਗੱਲਬਾਤ, ਜਿਹੜੀ ਅਗਲੇ ਸਾਲ ਚੋਣ ਹੋ ਰਹੀ ਆ ਰਾਸ਼ਟਰਪਤੀ ਦੀ, ਤੇ ਉਹਦੇ ਵਿੱਚ ਜਿਹੜੀ ਰਿਪਬਲਿਕਨ ਦੀ ਪਹਿਲੀ ਪ੍ਰਾਇਮਰੀ ਹੋਣੀ ਆ, ਉਹਦੇ ਵਿੱਚ ਦੌੜ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਲੱਗੀ ਆ ਕਿ ਕਿਹਨੇ ਬਣਨਾ, ਕਿਉਂਕਿ ਉਮੀਦਵਾਰ ਬਹੁਤ ਸਾਰੇ ਆ, ਪਰ ਪ੍ਰਮੁੱਖ ਨਾਂ ਡੋਨਲਡ ਟਰੰਪ ਦਾ ਹੀ ਆ ਰਿਹਾ। ਡੋਨਲਡ ਟਰੰਪ, ਡੋਨਲਡ ਟਰੰਪ ਤੋਂ ਬਾਅਦ ਦੂਜਾ ਨਾਂ ਰੌਨ ਡਿਸੈਂਟਿਸ ਦਾ ਆਉਂਦਾ ਸੀ, ਰੌਨ ਡਿਸੈਂਟਿਸ ਤੋਂ ਬਾਅਦ ਨਿੱਕੀ ਹੇਲੀ ਦਾ। ਤੇ ਹੁਣ ਗੱਲਬਾਤ ਇੱਥੇ ਚਲੇ ਗਈ ਆ ਕਿ ਰੌਨ ਡਿਸੈਂਟਿਸ ਤੋਂ ਪਹਿਲਾਂ ਨਿੱਕੀ ਹੇਲੀ ਦੀ ਚੜ੍ਹਤ ਜ਼ਿਆਦਾ ਦੱਸੀ ਜਾ ਰਹੀ ਹੈ, ਕਿ ਡੋਨਲਡ ਟਰੰਪ ਦਾ ਜੇ ਕੋਈ ਬਦਲ ਰਿਪਬਲਿਕਨ ਵਜੋਂ ਉਮੀਦਵਾਰ ਲਈ ਰਿਪਬਲਿਕਨ ਪਾਰਟੀ ਕੋਲ ਹੈਗਾ ਤੇ ਉਹ ਨਿੱਕੀ ਹੇਲੀ ਆ। ਤੇ ਇਸ ਗੱਲਬਾਤ ਨੂੰ ਦੇਖ ਕੇ ਡੋਨਲਡ ਟਰੰਪ ਨੇ ਪਹਿਲੀ ਵਾਰ ਕਹਿ ਲਓ ਕਿ ਪੈਸਾ ਇਸ ਕੰਮ ਦੇ ਉੱਤੇ ਲਾ ਰਿਹਾ, ਪਹਿਲੀ ਵਾਰੀ ਟੀਵੀ ਐਡਸ ਦੇ ਉੱਤੇ, ਤਾਂ ਕਿ ਨਿੱਕੀ ਹੇਲੀ ਨੂੰ ਅਟੈਕ ਕੀਤਾ ਜਾ ਸਕੇ। ਜਿਹੜੀ ਇਹ ਨਿੱਕੀ ਹੇਲੀ ਇਹਨਾਂ ਦੇ ਨਾਲ ਹੀ ਪਹਿਲਾਂ ਯੂਐਨ ਐਮਬੈਸਡਰ ਰਹੀ ਹੈ, ਡੋਨਲਡ ਟਰੰਪ ਦੇ ਨਾਲ ਹੀ, ਤੇ ਮੋਮੈਂਟਮ ਇਹਨਾਂ ਦਾ ਰਿਪਬਲਿਕਨ ਪ੍ਰਾਇਮਰੀ ਦੇ ਵਿੱਚ ਨਿੱਕੀ ਹੇਲੀ ਦਾ ਬਹੁਤ ਜ਼ਿਆਦਾ ਇਸ ਵੇਲੇ ਦੱਸਿਆ ਜਾ ਰਿਹਾ। Make America Great Again Inc, ਇਹਦੀ ਜਿਹੜੀ ਇੱਕ ਪੂਰੇ ਦਾ ਪੂਰਾ ਇਹਨਾਂ ਨੇ ਇੱਕ ਐਡ ਜਿਹੜੀ ਇਹ ਪ੍ਰੋਗਰਾਮ ਕਰ ਰਹੇ ਆ ਨਿਊ ਹੈਂਪਸ਼ਾਇਰ ਦੇ ਵਿੱਚ ਇੱਕ ਏਅਰ ਕਰਨ ਦੇ ਲਈ ਕਿ ਇਹਨਾਂ ਦੇ ਨਿੱਕੀ ਹੇਲੀ ਦੇ ਖਿਲਾਫ ਜਿਹੜੀ ਟੈਲੀਵਿਜ਼ਨ ਨੈਟਵਰਕ ਦੀ ਐਡ ਆ ਦੱਸਿਆ ਜਾ ਰਿਹਾ। ਮੰਗਲਵਾਰ ਅੱਜ ਤੋਂ ਇਹ ਸ਼ੁਰੂ ਹੋਣੀ ਆ ਤੇ ਸੰਡੇ ਤੱਕ, ਤੇ ਜਦੋਂ ਤੱਕ ਜਿਹੜੀ ਆ ਇਹ ਚੱਲਦੀ ਆ, ਇਹ ਪ੍ਰੀ ਜਿਹੜੀ ਕਹਿ ਲਓ ਕਿ ਇੱਕ ਇਹਦਾ ਰਿਸਪੌਂਸ ਦਿੱਤਾ ਜਾ ਰਿਹਾ, ਜਿਹਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਪਲੇਟਫਾਰਮ ਐਕਸ ਦੇ ਉੱਤੇ ਨਿੱਕੀ ਹੇਲੀ ਨੇ ਵੀ ਲਿਖਿਆ ਸੀ ਕਿ 2 ਦਿਨ ਪਹਿਲਾਂ ਡੋਨਲਡ ਟਰੰਪ ਨੇ ਡਿਨਾਈ ਕੀਤਾ ਸੀ ਕਿ ਇੱਥੇ ਜਿਹੜਾ ਵਾਧਾ ਹੋ ਰਿਹਾ ਤੇ ਹੁਣ ਉਹ ਨੈਗੇਟਿਵ ਐਡ ਮੇਰੇ ਖਿਲਾਫ ਚਲਾ ਰਿਹਾ। ਇਹਦਾ ਮਤਲਬ ਆ ਕਿ ਕੋਈ ਇਸ ਵੇਲੇ ਨਰਵਸ ਹੋ ਰਿਹਾ ਤੇ ਕੁਦਰਤੀ ਤੌਰ ਦੇ ਉੱਤੇ ਨਰਵਸ ਵੀ ਡੋਨਲਡ ਟਰੰਪ ਹੋ ਰਹੇ ਆ। ਇਹਨਾਂ ਦੀ ਜਿੱਦਾਂ ਪਹਿਲਾਂ ਦੱਸਿਆ ਕਿ ਦੂਜੇ ਨੰਬਰ ਦੇ ਉੱਤੇ 15 ਪੁਆਇੰਟ ਦੇ ਵਿੱਚ ਵਿੱਚ ਟਰੰਪ ਦੇ ਨੇੜੇ ਆਏ ਆ ਇਹ ਨਿਊ ਹੈਂਪਸ਼ਾਇਰ ਦੇ ਵਿੱਚ, ਜਿਹੜੇ ਰੀਸੈਂਟ CBS ਪੋਲ ਸੀ ਉਹਦੇ ਹਿਸਾਬ ਦੇ ਨਾਲ। ਤੇ ਜਿਹੜੇ ਟਰੰਪ ਆ ਤੇ ਉਹਨਾਂ ਦੇ ਅਫੀਲੀਏਟਡ ਜਿਹੜੇ PAC ਦੇ ਹੈਗੇ ਆ, ਉਹਨਾਂ ਦੇ ਰਿਸੋਰਸਸ, ਉਹਨਾਂ ਨੇ ਗਵਰਨਰ ਰੌਨ ਡਿਸੈਂਟਸ ਜਿਹੜੇ ਫਲੋਰੀਡਾ ਦੇ ਸੀ, ਜਿਹੜੇ ਪੋਲ ਦੇ ਵਿੱਚ ਸਲਿੱਪ ਕਰ ਗਏ ਕਹਿ ਲਓ ਉੱਤੋਂ ਥੱਲੇ ਤੱਕ, ਤੇ ਜਿਹੜੀ ਨਿੱਕੀ ਹੇਲੀ ਆ ਉਹ ਇਸ ਵੇਲੇ ਜਿਹੜੀ ਪ੍ਰਾਇਮਰੀ ਸਟੇਟਸ ਦੇ ਵਿੱਚ ਇੱਥੇ ਆ ਗਈ ਆ। ਸੋ ਇਸ ਕੈਂਪੇਨ ਦੇ ਵਿੱਚ ਜਿਹੜੇ ਰੌਨ ਡਿਸੈਂਟਸ ਨੇ ਉਹ ਇੱਕੋ ਇੱਕ ਕੈਂਡੀਡੇਟ ਆ ਜਿਨ੍ਹਾਂ ਨੂੰ ਡੋਨਲਡ ਟਰੰਪ ਸੀਰੀਅਸਲੀ ਟਰੀਟ ਕਰ ਰਹੇ ਸੀ ਤੇ ਉਹਨਾਂ ਨੇ ਕਈ ਵਾਰੀ ਮੌਕ ਵੀ ਕੀਤਾ ਨਿੱਕੀ ਹੇਲੀ ਨੂੰ, ਪਰ ਨਾਂ ਲੈ ਕੇ, ਤੇ ਹੁਣ ਜਿਹੜਾ ਉਹਨਾਂ ਦਾ ਸਿੱਧਾ ਸਿੱਧਾ ਟਾਰਗੇਟ ਲੱਗਦਾ ਕਿ ਨਿੱਕੀ ਹੇਲੀ ਦੇ ਉੱਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਉਮੀਦਵਾਰ ਬਣਦੇ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨਤੀਜੇ ਆਉਂਦੇ ਨੇ, ਇਹ ਜਿਹੜੀ ਦੇਖਣ ਵਾਲੀ ਗੱਲਬਾਤ ਹੋਏਗੀ। ਪ੍ਰੈਜ਼ੀਡੈਂਟ ਬਾਈਡਨ ਦੂਜੇ ਪਾਸੇ ਉਮੀਦਵਾਰ ਮੰਨੇ ਜਾ ਰਹੇ ਆ, ਹਾਲਾਂਕਿ ਕਨਫਰਮ ਉਹ ਨਹੀਂ ਅਜੇ। ਇੱਧਰੋਂ ਡੋਨਲਡ ਟਰੰਪ ਮੁੱਖ ਤੌਰ ਦੇ ਉੱਤੇ ਮੰਨੇ ਜਾ ਰਹੇ ਆ, ਰੌਨ ਡਿਸੈਂਟਸ ਦੂਜੇ ਕੈਂਡੀਡੇਟ ਨੇ। ਇਸੇ ਤਰ੍ਹਾਂ ਜਿਹੜੇ ਕ੍ਰਿਸਟੀ ਨੇ ਇੱਕ ਉਮੀਦਵਾਰ, ਵਿਵੇਕ ਰਾਮਾਸਵਾਮੀ, ਇੱਧਰੋਂ ਨਿੱਕੀ ਹੇਲੀ ਇਲੈਕਸ਼ਨ ਲੜ ਰਹੇ ਆ। ਇਹਨਾਂ ਦੇ ਵਿੱਚ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੁਕਾਬਲਾ ਉਹ ਕਾਫੀ ਦਿਲਚਸਪ ਹੋਣ ਦੀ ਆਸ ਨਜ਼ਰ ਆ ਰਹੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਆਉਣ ਵਾਲੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।